ਸਾਰੇ ਕਿਸਾਨ ਵੀਰਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਕਈ ਦਿਨ ਤੋਂ ਕਿਸਾਨ ਵੀਰਾਂ ਦੇ ਫੋਨ ਆ ਰਹੇ ਸੀਗੇ, ਕੁਝ ਮੱਕੀ ਦੇ ਸੀਡ ਬਾਰੇ, ਕੁਝ ਹੋਰ ਜਿਹੜੀ ਫਸਲ ਬੀਜਣੀ ਆ ਉਹਦੇ ਬਾਰੇ ਬਹੁਤ ਵੱਡੀ ਪੱਧਰ ਤੇ ਫੋਨ ਆ ਰਹੇ ਸੀ। ਕੁਝ ਤਾਂ ਮੈਂ ਫੋਨ ਦੇ ਉੱਤੇ ਜਵਾਬ ਦਿੱਤੇ, ਕੁਝ ਨਾ ਆਲੂ ਦੀ ਪਟਾਈ ਚੱਲ ਰਹੀ ਸੀਗੀ, ਕਿਉਂਕਿ ਮੈਂ ਖੇਤੀ ਖੁਦ ਆਪ ਕਰਦਾ ਹੈਗਾ ਤੇ ਖੇਤੀ ਦੀ ਪਟਾਈ ਦੇ ਵਿੱਚ ਰੁੱਝੇ ਹੋਏ ਸੀ, ਬਹੁਤ ਹੀ ਕੱਸ ਸੀਗਾ। ਤੇ ਕੱਲ ਮੌਸਮ ਖਰਾਬ ਹੋਣ ਕਰਕੇ ਜਿਹੜੀਆਂ ਕਣੀਆਂ ਪੈ ਗਈਆਂ ਨੇ, ਮੀਂਹ ਪੈ ਗਿਆ, ਜਿਹਦੇ ਕਰਕੇ ਅੱਜ ਪਟਾਈ ਰੁਕ ਗਈ ਆ, ਕਿਉਂਕਿ ਛੜਾਈ ਠੀਕ ਨਹੀਂ ਹੋ ਰਹੀ। ਇਸ ਕਰਕੇ ਕਿਸਾਨ ਵੀਰੋ, ਅੱਜ ਮੈਂ ਸੋਚਿਆ ਕਿ ਤੁਹਾਡੇ ਨਾਲ ਕੁਛ ਨਾ ਕੁਛ ਵਿਚਾਰ ਸਾਂਝੇ ਕੀਤੇ ਜਾਣ। ਕਿਸਾਨ ਵੀਰੋ, ਤੁਹਾਨੂੰ ਪਤਾ ਕਿ ਮੱਕੀ ਦੀ ਬਿਜਾਈ ਪੂਰੇ ਜੋਬਨ ਤੇ ਆ, ਸੀਡ ਮਿਲ ਨਹੀਂ ਰਿਹਾ। ਸੀਡ ਜੇ ਮਿਲ ਰਿਹਾ ਤਾਂ ਪੁਰਾਣਾ ਮਿਲ ਰਿਹਾ, ਨਹੀਂ ਮਿਲ ਹੀ ਨਹੀਂ ਰਿਹਾ। ਕੰਪਨੀਆਂ ਨੇ ਇੰਨੇ ਹੱਥ ਘੁੱਟੇ ਹੋਏ ਨੇ, ਬਹੁਤ ਹੀ ਜ਼ਿਆਦਾ ਜਿਹੜੇ ਕਿਸਾਨ ਨੇ ਬੜੇ ਖੱਜਲ ਖਵਾਰ ਹੋ ਰਹੇ ਨੇ, ਉਹਨਾਂ ਨੂੰ ਮਨਪਸੰਦ ਦਾ ਸੀਡ ਨਹੀਂ ਮਿਲ ਰਿਹਾ। ਜੇ ਮਿਲ ਰਿਹਾ ਤਾਂ ਉਹਦਾ ਰੇਟ ਇੰਨਾ ਮੰਗਿਆ ਜਾ ਰਿਹਾ ਵਾ ਕਿ ਜਿਹੜੇ ਕਿਸਾਨਾਂ ਦੀ ਸਿੱਧੀ ਹੀ ਲੁੱਟ ਖਸੁੱਟ ਹੋ ਰਹੀ ਆ। ਇਹਦੇ ਬਾਰੇ ਨਾ ਤਾਂ ਸਰਕਾਰਾਂ ਸੋਚ ਰਹੀਆਂ ਨੇ, ਨਾ ਸਰਕਾਰਾਂ ਨੂੰ ਇਹਦੇ ਬਾਰੇ ਕੋਈ ਫਿਕਰ ਹੀ ਆ ਵੀ ਕਿਸਾਨਾਂ ਦੀ ਲੁੱਟ ਨੂੰ ਕਿਵੇਂ ਰੋਕਿਆ ਜਾਵੇ। ਕਿਸਾਨ ਵੀਰੋ, ਜਿਹੜਾ ਦੁਕਾਨਦਾਰ ਸੀਡ ਦਿੰਦੇ ਨੇ, ਉਹ ਕਿਸਾਨ ਲਿਆ ਕੇ ਵਿਚਾਰੇ ਬੀਜ ਰਹੇ ਨੇ ਤੇ ਉਹਨਾਂ ਨੂੰ ਮਨਪਸੰਦ ਦਾ ਸੀਡ ਨਹੀਂ ਮਿਲ ਰਿਹਾ ਹੈਗਾ। ਇਹ ਸਾਰੀ ਜਿਹੜੀ ਜ਼ਿੰਮੇਵਾਰੀ ਆ ਸਰਕਾਰਾਂ ਦੀ ਬਣਦੀ ਆ ਕਿ ਕਿਸਾਨਾਂ ਨੂੰ ਸੀਡ ਸਹੀ ਰੇਟਾਂ ਤੇ ਮਿਲਣ ਤੇ ਸਹੀ ਸੀਡ ਮਿਲੇ, ਤੇ ਜਿਹੜਾ ਵੀ ਤੁਸੀਂ ਸੀਡ ਲੈਣਾ ਚਾਹੁੰਦੇ ਹੋ ਉਹਦਾ ਬਿੱਲ ਜ਼ਰੂਰ ਲਿਆ ਕਰੋ। ਮੈਂ ਕੱਲ ਵੇਖ ਰਿਹਾ ਸੀਗਾ, ਕੋਈ ਖਬਰ ਚੱਲ ਸੀਗੀ ਉੱਤੇ YouTube ਦੇ ਉੱਤੇ, ਪੰਜਾਬ ਤੋਂ ਬਾਹਰ ਕੋਈ ਜਾਲੀ ਸੀਡ ਵੱਡੀ ਪੱਧਰ ਤੇ ਫੜਿਆ ਗਿਆ ਵਾ। ਜੇ ਉਹ ਨਾ ਫੜਿਆ ਜਾਂਦਾ ਤਾਂ ਕਿਸਾਨਾਂ ਦੇ ਕੋਲ ਹੀ ਆਉਣਾ ਸੀ ਤੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਹੀ ਬੀਜਿਆ ਜਾਣਾ ਸੀਗਾ। ਕਿਸਾਨ ਵੀਰੋ, ਇਹ ਜਿਹੜੀ ਲੁੱਟ ਖਸੁੱਟ ਆ, ਇਹ ਤੋਂ ਬੜਾ ਸਾਵਧਾਨ ਰਹਿਣਾ ਤੁਸੀਂ, ਤੇ ਜਿਹੜਾ ਵੀ ਸੀਡ ਲੈਣਾ ਚਾਹੁੰਦੇ ਹੋ ਤੇ ਉਹਦਾ ਬਿੱਲ ਜ਼ਰੂਰ ਲਓ। ਇੱਕ ਮੈਂ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਚਾਹੁੰਦਾ, ਜਿਹੜਾ ਵੀ ਸੀਡ ਮਿਲ ਰਿਹਾ ਵਾ ਉਹ ਪਰ ਸਾਲ ਦਾ ਮਿਲ ਰਿਹਾ ਵਾ, ਪੁਰਾਣਾ ਪਿਛਲਾ ਬਚਿਆ ਹੋਇਆ ਸੀਡ ਆ ਉਹ ਦੁਕਾਨਦਾਰ ਸੇਲ ਕਰ ਰਹੇ ਨੇ। ਤੁਸੀਂ ਵੇਖਿਓ ਜਿਹੜੀ ਪੈਕਟ ਆ ਲਿਫਾਫੇ ਦੇ ਉੱਪਰ, ਉਹ ਤੇ ਡੇਟ ਵੇਖਿਓ, ਉਹ ਪਰ ਸਾਲ ਦੀ ਡੇਟ ਜਿਹੜੀ ਉਹ ਤੇ ਪਾਈ ਹੋਈ ਆ। ਇੱਕ ਸਾਲ ਜਿਹੜਾ ਸੀਡ ਪੁਰਾਣਾ ਵਾ ਉਹਨੂੰ ਆਪਾਂ ਨੂੰ ਵੱਧ ਰੇਟ ਤੇ ਦਿੰਦੇ ਨੇ ਜੀ, ਇਹਨੂੰ ਇਹ ਪਲੱਸ ਆ ਜੀ, ਇਹਨੂੰ ਦਵਾਈ ਲੱਗੀ ਆ, ਇਹਨੂੰ ਨਹੀਂ ਲੱਗੀ। ਇਹ ਤੁਸੀਂ ਵੀ ਅਕਸਰ ਵੇਖਦੇ ਹੋ ਇਹ ਚੀਜ਼ਾਂ। ਦਵਾਈ ਜ਼ਰੂਰ ਲੱਗੀ ਹੋਈ ਆ ਸੀਡ ਨੂੰ, ਪਰ ਦਵਾਈ ਦੀ ਕੋਈ ਮਨਿਆਦ ਹੁੰਦੀ ਆ। ਇਹ ਨਹੀਂ ਹੈਗਾ ਵੀ ਦਵਾਈ ਲਾਤੀ ਤਾਂ ਸਾਲਾਂ ਤੇ ਸਾਲ ਜਿਹੜੀ ਦਵਾਈ ਆ ਉਹ ਅਸਰ ਕਰਦੀ ਰਹਿੰਦੀ ਆ। ਜਿਹੜੀ ਗਾਚੋ ਦਵਾਈ ਆ ਉਹ ਇਹਨੂੰ ਅਕਸਰ ਲੱਗੀ ਹੁੰਦੀ ਆ, ਪਝੱਤਰ ਪਰਸੈਂਟ ਜਿਹੜੀ ਗਾਚੋ ਦਵਾਈ ਆਉਂਦੀ ਆ।
ਉਹਦਾ ਕਿੰਨਾ ਟਾਈਮ ਅਸਰ ਆ? ਉਹਦਾ ਵੱਧ ਤੋਂ ਵੱਧ ਵੀਹ ਤੋਂ ਪੱਚੀ ਦਿਨ ਅਸਰ ਹੁੰਦਾ। ਜਦੋਂ ਦਵਾਈ ਦਾਣੇ ਨੂੰ ਲੱਗ ਗਈ, ਉਸ ਤੋਂ ਬਾਅਦ ਵੀਹ ਤੋਂ ਪੱਚੀ ਦਿਨ ਜਿਹੜੀ ਦਵਾਈ ਦਾ ਅਸਰ ਰਹਿੰਦਾ ਵਾ। ਇਹ ਤੋਂ ਬਾਅਦ ਦਵਾਈ ਜ਼ਰੂਰ ਦਾਣੇ ਨਾਲ ਲੱਗੀ ਰਹਿੰਦੀ ਹੈ, ਪਰ ਉਹਦਾ ਅਸਰ ਨਹੀਂ ਰਹਿੰਦਾ, ਜੋ ਮੈਂ ਵੇਖਿਆ ਵਾ। ਇਸ ਕਰਕੇ ਜਿਹੜੇ ਪੁਰਾਣਾ ਸੀਡ ਲੈ ਰਹੇ ਨੇ, ਇੱਕ ਤਾਂ ਉਹ ਰਿਸਕ ਬਹੁਤ ਵੱਡਾ ਹੈਗਾ ਵੀ ਉਹਨੇ ਕਿਵੇਂ ਹਰਾ ਹੋਣਾ, ਕਿਸ ਤਰ੍ਹਾਂ ਉਹਨੂੰ ਛੱਲੀ ਲੱਗਣੀ ਆ, ਤੇ ਦੂਸਰੀ ਜਿਹੜਾ ਤੁਸੀਂ ਸੀਡ ਨੂੰ ਦਵਾਈ ਜ਼ਰੂਰ ਲਾਉਣੀ ਆ ਗਾਚੋ, ਉਹ ਘੱਟ ਤੋਂ ਘੱਟ ਜਿਹੜੀ ਉਹਦੀ ਡੋਜ਼ ਆ, ਇੱਕ ਕਿਲੋ ਦਾਣੇ ਨੂੰ ਤਿੰਨ ਐਮ ਐਲ ਜਿਹੜੀ ਦਵਾਈ ਆ ਗਾਚੋ, ਉਹ ਤੁਸੀਂ ਵਧੀਆ ਢੰਗ ਤਰੀਕੇ ਦੇ ਨਾਲ ਉਹ ਸੀਡ ਨੂੰ ਲਾ ਕੇ ਬੀਜਣੀ ਆ। ਇਹ ਨਾ ਰਹਿ ਜਾਓ ਵੀ ਸਾਲ ਦੀ ਦਵਾਈ ਲੱਗੀ ਤੁਹਾਡੇ ਖੇਤਾਂ ਦੇ ਵਿੱਚ ਆ ਕੇ ਅਸਰ ਕਰੇ। ਮੇਰੇ ਹਿਸਾਬ ਦੇ ਨਾਲ ਉਹ ਦਵਾਈ ਨੇ ਅਸਰ ਨਹੀਂ ਕਰਨਾ, ਕਿਉਂਕਿ ਵੀਹ ਤੋਂ ਪੱਚੀ ਦਿਨ ਹੀ ਉਹਦਾ ਅਸਰ ਰਹਿੰਦਾ ਵਾ, ਇਸ ਤੋਂ ਬਾਅਦ ਉਹ ਜਿਹੜਾ ਅਸਰ ਆ ਉਹਦਾ ਖਤਮ ਹੋ ਜਾਂਦਾ ਵਾ। ਇਸ ਕਰਕੇ ਮੈਂ ਆਸ ਕਰਦਾ ਕਿ ਤੁਸੀਂ ਚੰਗੀ ਉਪਜ ਲੈਣ ਦੀ ਖਾਤਰ ਸੀਡ ਨੂੰ ਵਧੀਆ ਸੋਧ ਕੇ ਦਵਾਈ ਲਾ ਕੇ ਤੁਸੀਂ ਗਾਚੋ ਤਿੰਨ ਐਮ ਐਲ ਦੇ ਹਿਸਾਬ ਦੇ ਨਾਲ ਤੁਸੀਂ ਦਵਾਈ ਲਾ ਕੇ ਬੀਜੋਗੇ, ਤੇ ਜਿਹਦੇ ਨਾਲ ਜਰਮੀਨੇਸ਼ਨ ਵੀ ਵਧੀਆ ਤੇ ਸਾਰਾ ਕੁਝ ਠੀਕ ਹੋਊਗਾ। ਕੋਸ਼ਿਸ਼ ਕਰੋ ਵੀ ਤਾਜ਼ਾ ਬੀਜ ਲੈ ਕੇ ਬੀਜਿਆ ਜਾਵੇ, ਪੁਰਾਣਾ ਸੀਡ ਨਾ ਬੀਜਿਆ ਜਾਵੇ, ਇਸ ਗੱਲ ਤੋਂ ਵੀ ਜ਼ਰੂਰ ਬਚੋ। ਤੇ ਦੂਸਰਾ ਤੁਸੀਂ ਉਹਨਾਂ ਤੋਂ ਪੱਕਾ ਬਿੱਲ ਲਵੋ, ਤੇ ਇਹ ਸਾਰੀਆਂ ਗੱਲਾਂ ਧਿਆਨ ਹਿੱਤ ਵਿੱਚ ਰੱਖਦੇ ਹੋਏ ਤੁਸੀਂ ਆਪਣੀ ਮੱਕੀ ਦੀ ਵਧੀਆ ਬਿਜਾਈ ਕਰਨੀ ਹੈ ਤੇ ਵਧੀਆ ਝਾੜ ਲੈਣ ਵਾਸਤੇ ਆਪਾਂ ਨੂੰ ਇਹ ਸਾਰੀਆਂ ਧਿਆਨ ਹਿੱਤ ਗੱਲਾਂ ਜ਼ਰੂਰ ਰੱਖਣੀਆਂ ਪੈਣਗੀਆਂ। ਠੀਕ ਆ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।